Sarbjit sangrurvi ਦੀ ਰਚਨਾ। ਮਿੱਠਾ ਬੋਲੇ, ਮਿੱਠਾ ਬੋਲੇ ਬੰਨ ਦਸਤਾਰ ਵੇ ਮੁੰਡਿਆ, ਮਿੱਠਾ ਬੋਲੇ, ਮਿੱਠਾ ਬੋਲੇ, ਮਿੱਠਾ ਬੋਲੇ ਬੰਨ ਦਸਤਾਰ ਵੇ ਮੁੰਡਿਆ, ਮੈਨੂੰ ਲੁੱਟਣੇ ਨੂੰ, ਮੈਨੂੰ ਲੁੱਟਣੇ ਨੂੰ, ਮੈਨੂੰ ਲੁੱਟਣੇ ਨੂੰ ਹੋਇਆ ਤਿਆਰ ਵੇ ਮੁੰਡਿਆ। ਮਿੱਠਾ ਬੋਲੇ, ਮਿੱਠਾ ਬੋਲੇ, ਮਿੱਠਾ ਬੋਲੇ ਬੰਨ ਦਸਤਾਰ ਵੇ ਮੁੰਡਿਆ, ਮੈਨੂੰ ਲੁੱਟਣੇ ਨੂੰ, ਮੈਨੂੰ ਲੁੱਟਣੇ ਨੂੰ ਹੋਇਆ ਤਿਆਰ ਵੇ ਮੁੰਡਿਆ। ਮਿੱਠਾ ਬੋਲੇ। ਨੀ ਤੇਰੇ ਦੰਦ ਨੇ, ਨੀ ਤੇਰੇ ਦੰਦ ਨੇ ਜਿਉਂ ਚਾਂਦੀ ਦੀ ਤਾਰ ਨੀ ਕੁੜੀਏ, ਨੀ ਤੇਰੇ ਦੰਦ ਨੇ ਜਿਉਂ ਚਾਂਦੀ ਦੀ ਤਾਰ ਨੀ ਕੁੜੀਏ, ਮੈਨੂੰ ਲੁੱਟਣੇ ਨੂੰ, ਮੈਨੂੰ ਲੁੱਟਣੇ ਨੂੰ ਹੋਇਆ ਤਿਆਰ ਵੇ ਮੁੰਡਿਆ। ਮਿੱਠਾ।